ਨੰਗਲ ਡੈਮ ਦੇ ਐਨ ਸ਼ਾਂਤ ਤੇ ਸ਼ੀਤਲ ਮਾਹੌਲ ਦੇ ਵਿੱਚ ਬਹਿ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੱਤੇ ਕੱਪੜੀ ਅੱਗ ਲੱਗੀ। ਅੱਗ ਇਸ ਗੱਲੋਂ ਲੱਗੀ ਕਿ BBMB ਲਗਾਤਾਰ ਸਾਜ਼ਿਸ਼ਾਂ ਘੜ ਕੇ ਹਰਿਆਣੇ ਨੂੰ ਵਾਧੂ ਪਾਣੀ ਦੇਣ ਦੀਆਂ ਕੋਸ਼ਿਸ਼ਾਂ ਕਰ ਰਿਹਾ, ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਪਰ ਮੁੱਖ ਮੰਤਰੀ ਕਿਸੇ ਤੋਂ ਘੱਟ ਸਾਬਤ ਨਹੀਂ ਹੋਏ। ਉਹਨਾਂ ਨੇ ਕਿਹਾ ਕਿ ਜਿਹੜਾ ਕੁਝ ਕਰਨਾ ਮੇਰੇ ਤੇ ਕਰੋ, ਮੈਂ ਹਿੱਕ ਠੋਕ ਕੇ ਖੜਾ, ਕਿਉਂਕਿ ਹਾਈ ਕੋਰਟ ਨੇ ਕਿਹਾ ਸੀ ਕਿ ਅਸੀਂ ਉਹਨਾਂ ਅਧਿਕਾਰੀਆਂ ਤੇ ਕਾਰਵਾਈ ਕਰਾਂਗੇ ਜਿਨ੍ਹਾਂ ਨੇ ਹੁਕਮ ਮੰਨਣ ਤੋਂ ਇਨਕਾਰ ਕੀਤਾ ਹੈ। ਪਰ ਮੁੱਖ ਮੰਤਰੀ ਕਹਿੰਦੇ ਕਿ ਹੁਕਮ ਹੈ ਕਿਹੜਾ ਜਿਹੜਾ ਅਸੀਂ ਮੰਨੀਏ? ਸਾਨੂੰ ਹੁਕਮ ਦੀ ਕਾਪੀ ਦਿਖਾ ਦਿਓ, ਸਾਨੂੰ ਕਿਸੇ ਆਰਡਰ ਦੀ ਕਾਪੀ ਦਿਖਾ ਦਿਓ। ਉਹਦੇ ਵਿੱਚ BBMB ਨਾਕਾਮ ਹੋਈ ਹੈ।
ਮੈਂ BBMB ਨੂੰ ਤੇ ਬੀਜੇਪੀ ਨੂੰ ਖਾਸ ਤੌਰ ਤੇ, ਕਿਉਂਕਿ ਇੱਕੋ ਗੱਲ ਹੈ ਦੋਨਾਂ ਦੀ, ਹੁਣ ਮੈਂ ਉਹਨਾਂ ਨੂੰ ਵਾਰਨ ਕਰਦਾ ਕਿ ਬਾਰ-ਬਾਰ ਇੱਥੇ ਆ ਕੇ ਲਾਅ ਐਂਡ ਆਰਡਰ ਡਿਸਟਰਬ ਕਰਨ ਦੀ ਕੋਸ਼ਿਸ਼ ਨਾ ਕਰੋ। ਜੇ ਕੋਈ ਇੱਥੇ ਕੋਈ ਨੁਕਸਾਨ ਹੋ ਗਿਆ, ਕੋਈ ਜਾਨੀ, ਕੋਈ ਮਾਲੀ ਜਾਂ ਕੋਈ ਇੱਥੇ ਵਾਇਲੈਂਸ ਹੋ ਗਈ, ਤਾਂ ਉਹਦਾ ਜ਼ਿੰਮੇਵਾਰ ਬੀਜੇਪੀ ਤੇ BBMB ਹੋਊਗੀ।
ਕਿਉਂਕਿ ਕਈ ਵਾਰ ਬੈਂਸ ਸਾਹਿਬ ਨੇ ਵੀ ਕਹਿ ਦਿੱਤਾ ਵੀ ਜੇਕਰ BBMB ਅਧਿਕਾਰੀ ਆਉਂਦਾ ਤਾਂ ਉੱਤੇ ਪਰਚਾ ਦਰਜ ਕੀਤਾ ਜਾਵੇ।
ਨਹੀਂ, ਉਹ ਤਾਂ ਹੁਣ ਦੇਖਾਂਗੇ। ਹੁਣ ਫਿਰ ਹੁਣ ਹੱਦ ਹੋ ਗਈ ਇਹਨਾਂ ਦੀ। ਉਹ ਸਾਡੇ ਵੀ ਸਬਰ ਦਾ ਇਮਤਿਹਾਨ ਲੈਂਦੇ ਨੇ ਹਰ ਰੋਜ਼ ਇਹ। ਜੇ ਉਹ ਜਿੱਦੀ ਨਹੀਂ ਤਾਂ ਜਿੱਦ ਚ ਪੰਜਾਬੀ ਵੀ ਮੰਨੇ ਗਏ ਨੇ। ਕੀ ਉਹਨਾਂ ਦਾ ਫਰਜ਼ ਹੀ ਬਣਦਾ ਪਹਿਲਾਂ ਮੁੱਖ ਮੰਤਰੀ ਨੂੰ ਕਾਲ ਕਰਨ ਕਿ ਅੱਜ ਅਸੀਂ ਉੱਥੇ ਜਾਣਾ ਚਾਹੁੰਦੇ ਹਾਂ ਜੀ, ਉਸ ਤੋਂ ਬਾਅਦ ਮੈਂ ਦੱਸੂਗਾ ਵੀ ਕੀ ਹਾਲਾਤ ਨੇ ਇੱਥੇ। ਸਿੱਧੇ ਹੀ ਆ ਜਾਂਦੇ ਨੇ, ਮੁੱਖ ਮੰਤਰੀ ਤਾਂ ਮਗਰ ਮਗਰ ਆਉਣਾ ਪੈਂਦਾ ਜੀ ਵੀ ਉੱਥੇ ਆ ਗਏ, ਚਲੋ ਚੱਲੀਏ ਉੱਧਰ ਨੂੰ ਚੱਲੀਏ। ਜਦੋਂ ਪਤਾ ਲੱਗਦਾ ਉਹ ਚੱਲੇ ਹੋਏ ਨੇ, ਫਿਰ ਕਹਿੰਦੇ ਨਿਕਲੀਏ ਹੁਣ, ਚਲੋ ਜਿੱਥੋਂ ਚੱਲੀਏ।